ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਅੱਖੀਂ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਅਤੇ ਫੌਜ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ ਜਿਸ ਦਾ ਨਾਮ ਵਿਲੀਅਮ ਜੀ ਆਸਬੋਰਨ ਹੈ ਅਤੇ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਅੰਗਰੇਜ਼ ਲੇਖਕ ਵਿਲੀਅਮ ਜੀ ਆਸਬੋਰਨ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਹਾਜ਼ਰ ਸੀ। ਉਸਨੇ ਜੋ ਅੱਖੀਂ ਦੇਖਿਆ, ਜੋ ਉਸਨੇ ਆਪਣੀਆਂ ਅੱਖਾਂ ਨਾਲ ਮਹਾਰਾਜੇ ਦਾ ਦਰਬਾਰ ਚਲਾਉਣ ਦਾ ਢੰਗ, ਰਾਜ ਸ਼ਾਸਨ ਕਰਨ ਦਾ ਢੰਗ, ਲੋਕਾਂ ਪ੍ਰਤੀ ਜੋ ਉਹਨਾਂ ਦੀ ਕੀ ਸੋਚ ਸੀ ਔਰ ਫੌਜਾਂ ਪ੍ਰਤੀ ਉਹ ਕੀ ਕਰਦੇ ਸਨ, ਕਿਵੇਂ ਸੋਚਦੇ ਸਨ, ਉਹ ਸਭ ਕੁਝ ਵਿਲੀਅਮ ਜੀ ਆਸਬੋਰਨ ਨੇ ਜੋ ਅੱਖੀਂ ਵੇਖਿਆ, ਜੋ ਇੱਕ ਅੰਗਰੇਜ਼ਾਂ ਦੇ ਨੁਮਾਇੰਦੇ ਬਣ ਕੇ ਆਏ ਸੀ ਸੰਧੀ ਵਾਸਤੇ, ਉਹਨਾਂ ਨੇ ਜੋ ਦਰਬਾਰ ਵਿੱਚ ਵੇਖਿਆ, ਮਹਾਰਾਜਾ ਰਣਜੀਤ ਦੀ ਸ਼ਖਸੀਅਤ ਬਾਰੇ ਵੇਖਿਆ, ਉਹ ਉਹਨਾਂ ਨੇ ਇੱਕ ਡਾਇਰੀ ਵਿੱਚ ਕਲਮਬੰਦ ਕੀਤਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਕਿਤਾਬ ਲਿਖੀ। ਉਹ ਕਿਤਾਬ ਅੱਜ ਆਪ ਜੀ ਅੱਗੇ ਹਾਜ਼ਰ ਕਰ ਰਹੇ ਹਾਂ, ਪੇਸ਼ ਕਰ ਰਹੇ ਹਾਂ। ਕਾਫੀ ਅਧਿਆਇ ਪਹਿਲਾਂ ਤੁਸੀਂ ਸੁਣ ਚੁੱਕੇ ਹੋ, ਅੱਜ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਹ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਕਿਤਾਬ ਹੈ ਔਰ ਅੰਗਰੇਜ਼ਾਂ ਬਾਰੇ ਵੀ ਉਸਨੇ ਇੱਕ ਇਸ ਕਿਤਾਬ ਵਿੱਚ ਲਿਖਿਆ ਹੈ ਕਿ ਕਿੱਦਾਂ ਸੰਧੀਆਂ ਹੋਈਆਂ ਔਰ ਕਿੱਦਾਂ ਜੰਗਾਂ ਹੋਈਆਂ। ਆਓ ਅੱਗੇ ਸ਼ੁਰੂ ਕਰਦੇ ਹਾਂ। ਪਹਿਲੇ ਅਧਿਆਏ ਸੁਣਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਔਰ ਇਸ ਕਿਤਾਬ ਨੂੰ ਲੜੀਵਾਰ ਸੁਣ ਸਕਦੇ ਹੋ। ਸਿੱਖ ਰਾਜ ਦੇ ਵਫਦ ਦੀ ਲਾਰਡ ਆਕਲੈਂਡ ਨਾਲ ਮੀਟਿੰਗ। ਮਈ ਅਠਾਰਾਂ ਸੌ ਅਠੱਤੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਕੁਝ ਚੋਣਵੇਂ ਸਿੱਖ ਸਰਦਾਰਾਂ ਦੇ ਇੱਕ ਵਫਦ ਨੂੰ ਹਿੰਦੁਸਤਾਨ ਦੇ ਗਵਰਨਰ ਜਨਰਲ ਲਾਰਡ ਆਕਲੈਂਡ ਨੂੰ ਮਿਲਣ ਲਈ ਭੇਜਿਆ। ਗਵਰਨਰ ਜਨਰਲ ਉਦੋਂ ਸ਼ਿਮਲੇ ਠਹਿਰਿਆ ਹੋਇਆ ਸੀ। ਇਹ ਵਫਦ ਗਵਰਨਰ ਜਨਰਲ ਨੂੰ ਮਿਲਣ ਦੇ ਉਦੇਸ਼ ਨਾਲ ਸ਼ਿਮਲੇ ਆ ਪਹੁੰਚਿਆ। ਇਸ ਵਫਦ ਵਿੱਚ ਛੇ ਆਗੂ ਸਰਦਾਰ ਸਨ ਅਤੇ ਬਾਰਾਂ ਉਹਨਾਂ ਦੇ ਸਹਾਇਕ ਵਜੋਂ ਭੇਜੇ ਗਏ ਸਰਦਾਰ ਅਤੇ ਅਫਸਰ ਸਨ। ਵਫਦ ਦਾ ਸਵਾਗਤ ਬੜੇ ਸ਼ਾਹੀ ਅੰਦਾਜ਼ ਨਾਲ ਕੀਤਾ ਗਿਆ। ਵਫਦ ਦੀ ਆਮਦ ਵਾਲੇ ਦਿਨ ਵਿਸ਼ੇਸ਼ ਦਰਬਾਰ ਲਗਾਇਆ ਗਿਆ। ਦਰਬਾਰ ਵਾਲੇ ਹਾਲ ਕਮਰੇ ਵਿੱਚ ਸੁਰਖ ਰੰਗ ਦੀ ਕੀਮਤੀ ਲਿਨਨ ਦੇ ਪਰਦੇ ਲੱਗੇ ਹੋਏ ਸਨ। ਲਾਰਡ ਆਕਲੈਂਡ ਸੋਨੇ ਦੇ ਪੱਤਰੇ ਨਾਲ ਮੜ੍ਹੀ ਹੋਈ ਸਿੰਘਾਸਨ ਵਰਗੀ ਕੁਰਸੀ 'ਤੇ ਸਭ ਦੇ ਵਿਚਕਾਰ ਬੈਠਾ ਸੀ। ਛੇ ਆਗੂ ਸਿੱਖ ਸਰਦਾਰਾਂ ਦਾ ਟੋਲਾ ਗਵਰਨਰ ਜਨਰਲ ਦੇ ਸੱਜੇ ਪਾਸੇ ਬੈਠਾ ਸੀ।
ਜਦੋਂ ਕਿ ਇਹਨਾਂ ਨਾਲ ਆਏ ਹੋਏ ਬਾਰਾਂ ਸਰਦਾਰ ਅਤੇ ਅਫ਼ਸਰ ਥੋੜ੍ਹੀ ਦੂਰ ਫਰਸ਼ ਉੱਪਰ ਵਿਛੇ ਹੋਏ ਕਾਲੀਨ 'ਤੇ ਬੈਠੇ ਸਨ। ਗਵਰਨਰ ਜਨਰਲ ਦੀ ਕੁਰਸੀ ਦੇ ਪਿੱਛੇ ਬਹੁਤ ਸਾਰੇ ਵਰਦੀਧਾਰੀ ਅੰਗਰੇਜ਼ ਅਫ਼ਸਰ ਅਤੇ ਸਹਾਇਕ ਖਲੋਤੇ ਸਨ। ਇੰਨੇ ਬੰਦੇ ਹੋਣ ਦੇ ਬਾਵਜੂਦ ਇਸ ਦਰਬਾਰ ਵਿੱਚ ਮੁਕੰਮਲ ਸ਼ਾਂਤੀ ਸੀ। ਆਖ਼ਰ ਦੋ ਭਾਸ਼ੀਆਂ ਦੀ ਮਦਦ ਨਾਲ ਗੱਲਬਾਤ ਸ਼ੁਰੂ ਹੋਈ। ਪੂਰਾ ਅੱਧਾ ਘੰਟਾ ਗਵਰਨਰ ਜਨਰਲ ਨੇ ਮਹਾਰਾਜੇ ਦੀ ਸਿਹਤ ਦਾ ਹਾਲ ਚਾਲ ਪੁੱਛਣ 'ਤੇ ਅਤੇ ਇਹ ਨਿਸ਼ਚਿਤ ਕਰਨ ਲਈ ਖਰਚਿਆ ਕਿ ਮਹਾਰਾਜੇ ਅਤੇ ਅੰਗਰੇਜ਼ਾਂ ਦੇ ਲਗਾਏ ਹੋਏ ਦੋਸਤੀ ਦੇ ਬਗੀਚੇ ਵਿੱਚ ਫੁੱਲ ਮਹਿਕ ਰਹੇ ਹਨ ਕਿ ਨਹੀਂ, ਦੋਸਤੀ ਦੇ ਇਸ ਬਗੀਚੇ ਵਿੱਚ ਬੁਲਬੁਲਾਂ ਮਧੁਰ ਗੀਤ ਗਾ ਰਹੀਆਂ ਹਨ ਕਿ ਨਹੀਂ। ਆਖ਼ਰ ਦੋਸਤੀ ਦਾ ਇਹ ਬਗੀਚਾ ਦੋ ਵੱਡੀਆਂ ਸ਼ਕਤੀਆਂ ਨੇ ਮਿਲ ਕੇ ਲਗਾਇਆ ਸੀ। ਕਾਫ਼ੀ ਚਿਰ ਤੱਕ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਇਹ ਗੱਲਬਾਤ ਵਧੇਰੇ ਕਰਕੇ ਇੱਕ ਦੂਜੇ ਦੀ ਤਾਰੀਫ਼, ਆਪਸੀ ਨੇੜਤਾ ਹੋਰ ਵਧਾਉਣ ਦੀ ਇੱਛਾ ਅਤੇ ਇੱਕ ਦੂਜੇ ਦੀ ਸਲਾਮਤੀ ਦੀਆਂ ਦੁਆਵਾਂ ਦੁਆਲੇ ਹੀ ਕੇਂਦਰਿਤ ਰਹੀ। ਤੋਹਫ਼ਿਆਂ ਦਾ ਆਦਾਨ ਪ੍ਰਦਾਨ ਕੀਤਾ ਗਿਆ ਅਤੇ ਬੜੇ ਖੁਸ਼ਗਵਾਰ ਮਾਹੌਲ ਵਿੱਚ ਇਹ ਵਫ਼ਦ ਵਿਦਾ ਹੋਇਆ। ਇਸ ਵਫ਼ਦ ਨਾਲ ਹੋਈ ਮੀਟਿੰਗ ਤੋਂ ਬਾਅਦ ਲਾਰਡ ਆਕਲੈਂਡ ਨੇ ਇਹ ਫੈਸਲਾ ਕੀਤਾ ਕਿ ਅੰਗਰੇਜ਼ ਹਕੂਮਤ ਵੱਲੋਂ ਵੀ ਇੱਕ ਵਫ਼ਦ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਲਾਹੌਰ ਭੇਜਿਆ ਜਾਵੇ। ਇਸ ਵਫ਼ਦ ਨੂੰ ਭੇਜਣ ਦਾ ਉਦੇਸ਼ ਰਣਜੀਤ ਸਿੰਘ ਦੁਆਰਾ ਭੇਜੇ ਵਫ਼ਦ ਦੀ ਭਾਜੀ ਮੋੜਨਾ ਹੀ ਨਹੀਂ ਸੀ, ਸਗੋਂ ਇਸ ਵਫ਼ਦ ਨੂੰ ਭੇਜਣ ਪਿੱਛੇ ਕੁਝ ਸੰਜੀਦਾ ਉਦੇਸ਼ ਵੀ ਸਨ। ਵਫ਼ਦ ਨੇ ਅੰਤਰਰਾਸ਼ਟਰੀ ਪੱਧਰ ਦੇ ਸਿਆਸੀ ਹਾਲਾਤ ਦੇ ਪ੍ਰਸੰਗ ਵਿੱਚ ਇਸ ਖਿੱਤੇ ਵਿੱਚ ਪੈਣ ਵਾਲੇ ਪ੍ਰਭਾਵਾਂ ਬਾਰੇ ਵਿਚਾਰ ਕਰਨੀ ਸੀ ਅਤੇ ਦੋਵਾਂ ਧਿਰਾਂ ਦੇ ਹਿੱਤਾਂ ਦੇ ਮੱਦੇਨਜ਼ਰ ਚੁੱਕੇ ਜਾ ਸਕਣ ਵਾਲੇ ਕਦਮਾਂ ਅਤੇ ਆਪਸੀ ਸਹਿਯੋਗ ਨੂੰ ਹੋਰ ਬਿਹਤਰ ਬਣਾਉਣ ਬਾਰੇ ਕੋਈ ਸਾਂਝੀ ਰਾਏ ਬਣਾਉਣੀ ਸੀ। ਪਰਸ਼ੀਅਨ ਲੋਕਾਂ ਵੱਲੋਂ ਹਾਲ ਹੀ ਵਿੱਚ ਈਰਾਨ ਜਿੱਤਣ ਦੀਆਂ ਕੋਸ਼ਿਸ਼ਾਂ, ਦੋਸਤ ਮੁਹੰਮਦ ਦਾ ਧੁੰਦਲਾ ਕਿਰਦਾਰ ਅਤੇ ਰੂਸ ਵੱਲੋਂ ਮਹਾਰਾਜੇ ਨਾਲ ਸੰਪਰਕ ਬਣਾਉਣ ਅਤੇ ਗੱਠਜੋੜ ਕਰਨ ਦੀਆਂ ਸ਼ੱਕੀ ਕਾਰਵਾਈਆਂ ਆਦਿ ਕੁਝ ਹੋਰ ਮਸਲੇ ਸਨ, ਜਿਨ੍ਹਾਂ ਬਾਰੇ ਵਿਚਾਰ ਵਟਾਂਦਰਾ ਹੋਣਾ ਸੀ। ਇਸ ਵਫ਼ਦ ਨੇ ਵਪਾਰਕ ਸਬੰਧਾਂ ਵਿੱਚ ਵਾਧੇ ਬਾਰੇ ਵੀ ਗੱਲਬਾਤ ਕਰਨੀ ਸੀ। ਇੰਜ ਬਾਹਰੋਂ ਇੱਕ ਸਦਭਾਵਨਾ ਵਾਲਾ ਪ੍ਰਤੀਨਿਧੀ ਮੰਡਲ ਨਜ਼ਰ ਆਉਣ ਵਾਲਾ ਇਹ ਵਫ਼ਦ ਅਸਲ ਵਿੱਚ ਕਈ ਮਹੱਤਵਪੂਰਨ ਉਦੇਸ਼ਾਂ ਨੂੰ ਮੱਦੇਨਜ਼ਰ ਰੱਖ ਕੇ ਭੇਜਿਆ ਜਾਣ ਵਾਲਾ ਵਫ਼ਦ ਸੀ। ਇਸ ਵਫ਼ਦ ਦੀ ਅਗਵਾਈ ਕਰਨ ਦੀ ਜ਼ਿੰਮੇਵਾਰੀ ਵਿਲੀਅਮ ਹੈ ਮੈਕਨੋਟਿਨ ਨੂੰ ਸੌਂਪੀ ਗਈ। ਵਫ਼ਦ ਦੇ ਦੂਜੇ ਮੈਂਬਰ ਸਨ doctor Drummond, captain George McGregor ਅਤੇ ਇਸ ਕਿਤਾਬ ਦਾ ਲੇਖਕ ਯਾਨੀ ਕਿ ਗਵਰਨਰ ਜਨਰਲ ਦਾ ਮਿਲਟਰੀ ਸਕੱਤਰ ਵਿਲੀਅਮ ਜਾਰਜ ਆਸਬੋਰਨ। ਇਸ ਵਫ਼ਦ ਦੇ ਰੂਪੁਰ ਰੋਪੜ ਵਿਖੇ ਪਹੁੰਚਦਿਆਂ ਹੀ ਮੈਂ ਇਸ ਵਫ਼ਦ ਦੀਆਂ ਸਾਰੀਆਂ ਗਤੀਵਿਧੀਆਂ ਨੂੰ ਇੱਕ ਰੋਜ਼ ਨਾਮਚੇ ਵਿੱਚ ਰਿਕਾਰਡ ਕਰਨਾ ਸ਼ੁਰੂ ਕਰ ਦਿੱਤਾ। ਇਸ ਕਿਤਾਬ ਦੇ ਅਗਲੇ ਹਿੱਸੇ ਵਿੱਚ ਉਸ ਰੋਜ਼ਨਾਮਚੇ ਦੇ ਪੰਨੇ ਪਾਠਕਾਂ ਦੇ ਪੜ੍ਹਨ ਲਈ ਦਿੱਤੇ ਜਾ ਰਹੇ ਹਨ। ਲਓ ਜੀ, ਅੱਜ ਲਈ ਇੰਨਾ ਹੀ ਅਧਿਆਇ ਲੈ ਕੇ ਹਾਜ਼ਰ ਹਾਂ। ਅੱਗੇ ਜੋ ਰੋਜ਼ਨਾਮਚੇ ਦੇ ਵਿੱਚ ਲਿਖਿਆ ਹੈ ਇਸ ਅੰਗਰੇਜ਼ ਲੇਖਕ ਨੇ, ਜੋ ਹਰੇਕ ਦਿਨ ਦਾ, ਇੱਕ ਇੱਕ ਦਿਨ ਦਾ ਜੋ ਵਾਕਿਆ ਹੋਇਆ, ਜੋ ਕਿੱਦਾਂ ਉਹਨਾਂ ਨੇ ਇਹਨਾਂ ਦਾ ਮਾਣ ਸਤਿਕਾਰ ਕੀਤਾ, ਇਹਨਾਂ ਦੀ ਕਿੱਦਾਂ ਉਹਨਾਂ ਨੇ ਆਦਰ ਸਤਿਕਾਰ ਕੀਤਾ, ਕਿਵੇਂ ਇਹਨਾਂ ਨੂੰ ਖਾਣਾ ਦਿੱਤਾ, ਪਹਿਨਣ ਨੂੰ ਦਿੱਤਾ ਔਰ ਕਿਵੇਂ ਰੱਖਿਆ ਗਿਆ, ਉਹ ਸਾਰਾ ਕੁਛ ਇਸ ਅੰਗਰੇਜ਼ ਲੇਖਕ ਨੇ ਇੱਕ ਇੱਕ ਦਿਨ ਕਰਕੇ ਲਿਖਿਆ ਹੈ, ਅਧਿਆਇ ਵਿੱਚ ਲਿਖਿਆ ਹੈ। ਅਗਲੇ ਹੁਣ ਕੱਲ੍ਹ ਨੂੰ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ ਔਰ ਤੁਹਾਡੇ ਨਾਲ ਸਾਂਝਾ ਕਰਾਂਗੇ ਅਗਲਾ ਪਾਠ ਕੱਲ੍ਹ ਨੂੰ। ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਜਾਂਦੀਆਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਅੱਗੇ ਤੋਂ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।